पिछले दो दिनों से गुरदासपुर नगर परिषद अपने पूरे शहर का कूड़ा कलानोर डंपर फेंक रहे थे और आज सुबह 12 बजे नगर काउंसिल गुरदासपुर का ट्रक कूड़ा डालने के लिए कलानौर डंपर पहुंच रहा था तभी कलानौर और आसपास के गांव के लोगों ने इस ट्रक को रोक लिया इस घटना की जानकारी देते हुए किसान एवं जवान कल्याण यूनियन पंजाब के प्रदेश अध्यक्ष सुखदेव सिंह भोजराज और सामाजिक कार्यकर्ता हरविंदर सिंह अलावलपुर दोनों ने बताया कि गुरदासपुर में पिछले कुछ दिनों से कूड़े को लेकर काफी विवाद चल रहा है जिसके चलते नगर काउंसिल गुरदासपुर द्वारा आज सुबह से ही कलान और डम पर कूड़ा डाला जा रहा है हम भारी शहरों के इस कचरे को कलान और डम पर डालने की अनुमति नहीं देंगे क्योंकि यह केवल कलान और शहर के कचरे के लिए इस मौके पर किसान संगठनों की ओर से पंजाब सरकार और गुरदासपुर नगर परिषद मुर्दाबाद के नारे भी लगाए गए ਹਾਂਜੀ ਜੋ ਮੈਂ ਇੱਥੇ ਕਲਾ ਨੌਰ ਦਾ ਕੂੜਾ ਡੱਬਾ ਲਗਾਇਆ ਸੀ ਪਹਿਲਾਂ ਹੀ ਲੱਗਾ ਸੀ ਉਦੋਂ ਵੀ ਇਲਾਕੇ ਦੇ ਲੋਕਾਂ ਨੇ ਕੋਈ ਵਿਰੋਧ ਕੀਤਾ ਸੀ ਕਿ ਕਿ ਇਹ ਸਾਡੇ ਇੱਕ ਮੋਰ ਦੇ ਉੱਤੇ ਖੰਡਪੜ ਸਾਹਿਬ ਦੀ ਲੜੀ ਜਿਹੜੀ ਆ ਉਹ ਜਨਵਰੀ ਮਹੀਨੇ ਤੋਂ ਸ਼ੁਰੂ ਹੋ ਜਾਂਦੀ ਆ ਹਾਂਜੀ ਪਰ ਉਹ ਇਲਾਕੇ ਦੇ ਲੋਕਾਂ ਨਾਲ ਇੰਨੀ ਸਹਿਮਤੀ ਹੋ ਗਈ ਕਿ ਚਲੋ ਕਲਾ ਨੌਰ ਤੋਂ ਬਾਹਰ ਦਾ ਕੂੜਾ ਨਹੀਂ ਆਏਗਾ ਅੱਜ ਸਾਨੂੰ ਸਿਰਫ ਇਹਦਾ ਹੀ ਪਤਾ ਲੱਗਾ ਸੀ ਕਿ ਇੱਥੇ ਪ੍ਰਧਾਨ ਉਹਨਾਂ ਨੂੰ ਇੱਕ ਚਨਾ ਭੇਜ ਕੇ ਸੱਦਿਆ ਸੀ ਕਿ ਮੀਟਿੰਗ ਕਰੀਏ ਕਿ ਇੱਥੇ ਸਾਨੂੰ ਸੰਕਟ ਆਇਆ ਕਿ ਗੁਰਦਾਸਪੁਰ ਦਾ ਵੀ ਕੂੜਾ ਆਉਣ ਦੀ ਸੁਭਾਅ ਆ ਸਾਡੇ ਮੀਟਿੰਗ ਕਰਨ ਦੇ ਹੁੰਦੇ ਆਉਂਦੇ ਆਈ ਗਰਦਾਸਪੁਰ ਨਗਰ ਕੌਂਸਲ ਦੀਆਂ ਗੱਡੀਆਂ ਕੂੜਾ ਲੈ ਕੇ ਇੱਥੇ ਪਹੁੰਚ ਗਈਆਂ ਜਿਨ੍ਹਾਂ ਨੂੰ ਇਹ ਇਲਾਕਾ ਕਦੀ ਵੀ برداشت ਨਹੀਂ ਕਰੂਗਾ ਇਹਦੇ ਵਾਸਤੇ ਜੋ ਵੀ ਪ੍ਰਧਾਨ ਸਾਹਿਬ ਨੂੰ ਕਮ ਕਰਨਗੇ ਉਹ ਕਰਾਂਗੇ ਪਰ ਗਰਦਾਸਪੁਰ ਦਾ ਕੂੜਾ ਨਹੀਂ ਇੱਥੇ ਲੱਗੇਗਾ ਕਿਉਂਕਿ ਗਰਦਾਸਪੁਰ ਆਪਣੀ ਆਪਣਾ ਇਲਾਕਾ ਛੱਡ ਕੇ ਤੇ ਕੂੜਾ ਸੁਤਨਵਾਤੇ ਕਲਾ ਨੂੰ ਰੱਖਿਆ ਜਾਂਦਾ ਹੈ ਕਿ ਗਰਦਾਸਪੁਰ ਤੇ ਕੋਈ ਪੰਚਾਇਤ ਦੀ ਜਗ੍ਹਾ ਨਹੀਂ ਹੈਗੀ ਕਿ ਗਰਦਾਸਪੁਰ ਸ਼ਹਿਰ ਇਹਦਾ ਕੋਈ ਪ੍ਰਬੰਧ ਨਹੀਂ ਕਰ ਸਕਦਾ ਕਿ ਕੂੜਾ ਸੁਤਨਵਾਤੇ ਕਲਾ ਨੋਰੀ ਇੱਕ ਵਾਦੂ ਲੱਭਿਆ ਕਿ ਜਿਹਨੂੰ ਕੋਈ ਕੰਮ ਨਹੀਂ ਲੱਭਦਾ ਪਕੂਰਾ ਸੁੰਦਰਾ ਤੇ ਕਲਾਂੌਰ ਸੁਰਦੋ ਇਹ ਕਰਕੇ ਕਲਾਂੌਰ ਦੇ ਜਿੰਨੇ ਵੀ ਲੋਕ ਆ ਸਾਰੇ ਇਕੱਠੇ ਹੋ ਕੇ ਸਾਰੀਆਂ ਪਾਰਟੀ ਵਾਲੇ ਇਸ ਗੱਲ ਦਾ ਵਿਰੋਧ ਕਰਨਗੇ ਕਿ ਇਹ ਸਹੀ ਪੂਰਾ ਨਹੀਂ ਲੱਗਦੀ ਠੀਕ ਕੀ ਮਸਲਾ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਠੀਕ ਦੇਖੋ ਅੱਜ ਦਾ ਮਸਲਾ ਜਿਹੜਾ ਹੈ ਉਹ ਇਹ ਹੈ ਕਿ ਅਸੀਂ ਇਸ ਵੇਲੇ ਖੜੇ ਆ ਬਿਲਕੁਲ ਸਰਜੇ ਚੱਕ ਪਿੰਡ ਦੇ ਸਾਹਮਣੇ ਇਹ ਰੋਡ ਹੈਗਾ ਡੇਰਾ ਬਾਬਾ ਨਾਨਕ ਗੁਰਦਾਸ ਕਲਾਂੌਰ ਦੇ ਬਿਲਕੁਲ ਨੇੜੇ ਆ ਔਰ ਕਲਾਂੌਰ ਦੀ ਅਸੀਂ ਪੰਚਾਇਤੀ ਜ਼ਮੀਨ ਦੇ ਵਿੱਚ ਖੜੇ ਆ ਜਿੱਥੇ ਪਿਛਲੇ ਸਮੇਂ ਦੇ ਵਿੱਚ ਇਹ ਸਰਕਾਰ ਨੇ ਕੜਾਨੌਰ ਦਾ ਕੂੜਾ ਲਾਉਣ ਵਾਸਤੇ ਇੱਥੇ ਇੱਕ ਡੰਪ ਬਣਾਇਆ। ਸੋ ਠੀਕ ਹੈ ਜਿਸ ਪਿੰਡ ਦਾ ਕੂੜਾ ਵਾ ਉਹ ਤਾਂ ਉਸੇ ਪਿੰਡ ਦੇ ਵਿੱਚ ਲੱਗੂਗਾ। ਪਰ ਲੇਕਿਨ ਇੱਥੇ ਹੁਣ ਸਰਕਾਰ ਕੀ ਕਰ ਰਹੀ ਹੈ ਕਿ ਡੇਰਾ ਬਾਬਾ ਨਾਨਕ ਧਾਰੀਵਾਲ ਗੁਰਦਾਸਪੁਰ ਦਾ ਕੂੜਾ ਜਿਹੜਾ ਉਹਨੂੰ ਵੀ ਉਹ ਇੱਥੇ ਲਿਆ ਕੇ ਸਟਣ ਦੀ ਇਹਨਾਂ ਦੀ ਕੋਸ਼ਿਸ਼ ਮੈਂ ਅੱਗੇ ਗੱਲ ਕਰ ਰਿਹਾ ਸੀ ਲੇਕਿਨ ਹੁਣੇ ਹੁਣੇ ਉਹਨਾਂ ਦੀ ਗੱਡੀ ਇੱਥੇ ਪਹੁੰਚੀ ਹੈ ਜਿਹੜੀ ਕਿ ਇੱਥੋਂ ਮੋੜੀ ਗਈ ਹੈ। ਸੋ ਇਹ ਜਿਹੜੀ ਮੋੜਨ ਦੀ ਸਾਡੀ ਗੱਲ ਹੈ ਜਾਂ ਜਿਹੜਾ ਇੱਥੇ ਲੋਕਾਂ ਦੇ ਵਿਰੋਧ ਦੀ ਗੱਲ ਹੈ। ਉਹ ਵੱਡੀ ਗੱਲ ਇਹ ਹੈ ਕਿ ਇਹ ਜਿਹੜਾ ਅਸਥਾਨ ਹੈ ਕੜਾਣਾੌਰ ਇਤਿਹਾਸਕ ਸ਼ਹਿਰ ਹੈ ਇੱਥੇ ਅਕਬਰ ਦੇ ਤਾਜਪੋਸ਼ੀ ਅਸਥਾਨ ਨੂੰ ਉਸ ਤਖਤ ਨੂੰ ਵੇਖਣ ਵਾਸਤੇ ਰੋਜ਼ਾਨਾ ਲੋਕ ਆਉਂਦੇ ਆਂ ਕਿ ਇੱਥੇ ਪ੍ਰਾਤਨ ਸ਼ਿਵ ਮੰਦਰ ਦੇ ਦਰਸ਼ਨ ਕਰਨ ਵਾਸਤੇ ਲੋਕ ਆਉਂਦੇ ਆਂ ਕਿ ਇੱਥੇ ਮਹਾਨ ਤਪਸਵੀ ਬਾਬਾ ਸ਼੍ਰੀਚੰਦ ਜੀ ਦੇ ਅ ਅਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਡੇਰਾ ਬਾਬਾ ਨਾਨਕ ਸੰਗਤ ਆਉਂਦੀ ਹੈ ਡੇਰਾ ਬਾਬਾ ਨਾਨਕ ਗੁਰੂ ਨਾਨਕ ਪਾਤਸ਼ਾਹ ਦੀ ਚਰਨਛੋਹ ਧਰਦੀ ਹੈ ਇੱਥੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਸੰਗਤ ਪਹੁੰਚਦੀ ਹੈ ਕੌਰੀਡੋਰ ਐਸੇ ਗੁਰੂ ਨਾਨਕ ਪਾਸ਼ਾ ਨੇ ਕਿਰਤ ਕਰੋ ਵੰਡ ਈ ਕੇ ਛਕੋ ਨਾਮ ਜਪੋ ਦਾ ਸੰਕਲਪ ਜਿਹੜਾ ਇਹੋ ਦ੍ਰਿੜ ਕਰਵਾਇਆ ਇੱਥੇ ਚੋਲਾ ਸਾਹਿਬ ਦਾ ਜਦੋਂ ਮੇਲਾ ਜਦੋਂ ਚੱਲਦਾ ਹੈ ਜਿਹੜਾ ਕਿ ਜੋੜ ਮੇਲਾ 1 ਮਾਰਚ ਤੋਂ 10 ਮਾਰਚ ਤੱਕ ਜਿਹੜਾ ਉਹ ਮਨਾਇਆ ਜਾਂਦਾ ਸੰਗਤ ਵੱਡੀ ਗਿਣਤੀ ਜਿੱਥੋਂ ਲੰਘਦੀ ਹੈ ਲੇਕਿਨ ਇਹ ਸਮਾਗਮ ਜਿਹੜੇ ਆ ਇੱਥੇ ਉਹ ਪਹਿਲੀ ਜਨਵਰੀ ਤੋਂ ਲੈ ਕੇ ਤੇ 10 ਮਾਰਚ ਤੱਕ ਇਹ ਸਮਾਗਮ ਚੱਲਦੇ ਆ ਰਸਤਾ ਜਿਹੜਾ ਇੱਥੇ 12 ਮਹੀਨੇ ਸੰਗਤਾਂ ਦਾ ਜਿਹੜਾ ਉਹ ਪੈਰਾ ਹੈ ਸੋ ਇਹ ਜਸਟ ਰਕ ਦੇ ਨਾਲ ਗਰਦਾਸਪੁਰੋਂ ਇਹ ਗੱਡੀ ਲੈ ਕੇ ਇਹ ਗੱਡੀਆਂ ਲੈ ਕੇ ਦੂਜੇ ਸ਼ਹਿਰਾਂ ਤੋਂ ਨਿਕਲਣ ਗਿਆ ਤੇ ਇਸ ਕੋਰੀਡੋਰ ਦੇ ਉੱਤੇ ਇਸ ਰਸਤੇ ਦੇ ਉੱਤੇ ਗੰਦਗੀ ਜਿਹੜੀ ਹੈ ਉਹ ਰੋਡ ਦੇ ਉੱਤੇ ਹੀ ਗੰਦਗੀ ਖਲੜੀ ਰਹਿਣੀ ਹੈ ਜਿਹੜੀ ਕਿ ਇੱਕ ਬਹੁਤ ਮਾੜੀ ਗੱਲ ਹੈ ਸੋ ਇੱਥੇ ਇਲਾਕੇ ਦੇ ਵਿੱਚ ਵੀ ਜਿਹੜਾ ਇਹ ਵੱਡੇ ਪੱਧਰ ਦੇ ਉੱਤੇ ਪਰਮਿਸ਼ਨ ਹੋਣਾ ਹੈ ਕਿਉਂਕਿ ਲਾਗੇ ਪਿੰਡ ਨੇ ਸੋ ਸਰਕਾਰਾਂ ਦੀ ਇਹ ਬੜੀ ਵੱਡੀ ਨਲਾਇਕੀ ਹੈ ਗਲਤ ਫੈਸਲਾ ਹੈ ਸੋ ਇੱਥੇ ਇਲਾਕੇ ਦੇ ਲੋਕ ਕੜਾਣਾ ਔਰ ਦੇ ਲੋਕ ਔਰ ਦਾਸ ਕਿਉਂਕਿ ਅਸੀਂ ਇਹਨਾਂ ਸਾਰੇ ਕਿਸਾਨਾਂ ਦੀ ਮਜ਼ਦੂਰਾਂ ਦੀ ਆਮ ਲੋਕਾਂ ਦੀ ਅਸੀਂ ਅਗਵਾਈ ਕਰਦੇ ਪਏ ਆ ਬਤੌਰੇ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਜਿਹੜਾ ਕਿ ਲੋਕਾਂ ਦੀ ਸਿਹਤ ਨੂੰ ਨੁਕਸਾਨ ਪਹੁੰਚਾਉਣ ਵਾਲਾ ਸਾਡੀਆਂ ਧਾਰਮਿਕ ਆਸਰਾਵਾਂ ਦੇ ਜੋ ਵਿਰੋਧ ਜਿਹੜੀਆਂ ਇਹ ਚੀਜ਼ਾਂ ਨੇ ਜਿਹੜੀ ਕਿਤੇ ਵੀ ਸਾਡੀ ਸੰਗਤ ਜੋ ਜਾਂਦੀ ਹੈ ਗੁਰੂ ਦੀ ਸੰਗਤ ਜੋ ਪਹੁੰਚਦੀ ਹੈ ਨਤਮਸਤਕ ਹੋਣ ਵਾਸਤੇ ਉਹਨਾਂ ਨੂੰ ਕਿਸੇ ਚੀਜ਼ ਦੇ ਨਾਲ ਪਰੇਸ਼ਾਨੀ ਹੋਵੇ ਉਸ ਚੀਜ਼ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਇਹ ਚਾਹੇ ਪ੍ਰਸ਼ਾਸਨ ਦਾ ਫੈਸਲਾ ਹੋਵੇ ਚਾਹੇ ਸਰਕਾਰਾਂ ਦਾ ਫੈਸਲਾ ਹੋਵੇ ਕਿ ਸਰਕਾਰਾਂ ਨੂੰ ਫੈਸਲਾ ਵਾਪਸ ਲੈਣਾ ਪਊਗਾ ਕਿ ਕਲਾਂ ਨੌਰ ਤੋਂ ਇਲਾਵਾ ਹੋਰ ਇੱਥੇ ਬਿਲਕੁਲ ਜਿਹੜਾ ਉਹ ਪੂਰਾ ਟੱਪ ਨਹੀਂ ਕਰ ਦਿੱਤਾ ਜੀ ਲਾਗੇ ਲਾਗੇ ਲੋਕੀ ਪਿੰਡਾਂ ਤੋਂ ਵੀ ਆਏ ਨੇ ਜੀ ਬਿਲਕੁਲ ਇੱਥੇ ਸਾਰੇ ਤੁਸੀਂ ਗੱਲ ਵੀ ਕਰ ਸਕਦੇ ਹੋ ਕਿ ਇੱਥੇ ਲਾਗੇ ਆਪਣੇ ਕੋਲੇ ਲੋਪੇ ਤੋਂ ਸਰਦੇ ਚੱਕ ਤੋਂ ਅਭ੍ਰਿਲੇ ਤੋਂ ਆ ਨਾਲ ਲੱਗਦੇ ਅ ਅਗਵਾਨਾ ਤੋਂ ਸਾਡੇ ਕੋਲ ਆਏ ਆ ਸ਼ਾਹਪੁਰ ਤੋਂ ਆਏ ਆ ਕਾਫੀ ਮਤਲਬ ਸੱਜਣ ਜਿਹੜੇ ਆ ਉਹ ਰੂੜੇ ਵਗੈਰਾ ਤੋਂ ਇਹ ਸਾਰੇ ਹਾਲਾਂ ਇੱਥੇ ਆਏ ਆ ਮੋਤਵਰ ਅੱਜ ਕਿਉਂਕਿ ਅਸੀਂ ਅੱਜ ਇੱਥੇ ਆਏ ਸੀਗੇ ਕਿ ਸਾਨੂੰ ਕੱਲ ਦਾ ਪਤਾ ਲੱਗਾ ਸੀ ਵੀ ਪ੍ਰਸ਼ਾਸਨ ਇੱਥੇ ਪਹੁੰਚ ਗਏ ਤੇ ਇਹ ਸਾਰਾ ਕੁਝ ਜਿਹੜਾ ਉਹ ਕਰਨ ਜਾ ਰਿਹਾ ਹੈ ਕੁਝ ਪਹਿਲ ਦੇ ਆਧਾਰ ਦੇ ਉੱਤੇ ਕੋਸੀ ਕਿ ਲੱਖ ਦਾ ਕੋਈ ਪ੍ਰੋਜੈਕਟ ਵੀ ਇੱਥੇ ਕੁਝ ਉਹ ਲਾ ਰਹੇ ਆ ਸਰਕਾਰ ਆਪਣੀ ਤਿਆਰੀ ਕਰੀ ਬੀਠੀ ਹੈ ਤੇ ਸਾਡੀਆਂ ਵੀ ਤਿਆਰੀਆਂ ਨੇ ਕਿ ਅਸੀਂ ਇਲਾਕੇ 'ਚ ਤੇ ਸੜਕਾਂ ਦੇ ਉੱਤੇ ਜਿਹੜਾ ਉਹ ਗੰਧ ਨਹੀਂ ਪੈਂਦੀ ਜੀ ਸਰਕਾਰ ਕੋੜਾ ਟੈਂਪ ਨਹੀਂ ਖਾਲੀ ਕਰਨੀ ਥੋੜੇ ਦਿਨਾਂ ਤੱਕ ਅਗਲੀ ਕਰਵੇ ਕੀ ਕਰਦੇ ਦੇਖੋ ਖਾਲੀ ਨੂੰ ਇਹ ਹੈ ਖਾਲੀ ਦਾ ਮਸਲਾ ਨਹੀਂ ਖਾਲੀ ਇਹ ਹੈ ਵੀ ਕਲਾਨੌਰ ਤੱਕ ਦਿਨ ਨੂੰ ਤੁਸੀਂ ਬਰਦਾਸ਼ਤ ਕਰਦੇ ਆ ਲੇਕਿਨ ਕਲਾਨੌਰ ਤੋਂ ਇਲਾਵਾ ਦਾ ਜਿਹੜਾ ਉਹਦੇ ਲਈ ਫਿਰ ਜੇਕਰ ਸਰਕਾਰ ਆਪਣਾ ਫੈਸਲਾ ਵਾਪਸ ਨਹੀਂ ਲੈਂਦੀ ਤਾਂ ਫੇਰ ਅਸੀਂ ਅਰਾਕੇ ਦੇ ਸਾਰੇ ਲੋਕਾਂ ਦੇ ਨਾਲ ਇੱਕ ਵਾਰ ਜਿਹੜੀ ਹੈ ਦੁਬਾਰਾ ਅਸੀਂ ਮੀਟਿੰਗ ਕਰਕੇ ਔਰ ਆਪਣੀ ਜਥੇਬੰਦੀਆਂ ਜਿਵੇਂ ਸਾਡੀਆਂ ਹਮਖਿਆਲੀ ਕਿਉਂਕਿ ਅਸੀਂ ਐਸਕੇਐਮ ਨਾਨ ਪੋਲਿਟਿਕਲ ਦੇ ਮੈਂਬਰ ਆ ਸੋ ਅਸੀਂ ਵੱਡੇ ਪੱਧਰ ਤੇ ਜਿਹੜਾ ਹੈ ਉਹ ਮੀਟਿੰਗ ਕਰਕੇ ਤੇ ਸੰਘਰਸ਼ ਵੜਾਂਗੇ ਇਹ ਇਹ ਲੱਗਣ ਨਹੀਂ ਦੇਵਾਂਗੇ ਕਹਿਣ ਤੋਂ ਬਾਅਦ ਇਹ ਹੈ ਕਿ ਅਸੀਂ ਇੱਥੇ ਕੂੜਾ ਜਿਹੜਾ ਉਹ ਬਾਹਰਲੇ ਸ਼ਹਿਰਾਂ ਦਾ ਡੰਪ ਨਹੀਂ ਹੁੰਦਾ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ